ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਡੇਰਾ ਸਿਰਸਾ ਮੁਖੀ ਨਾਲ ਜੁੜੀ ਹੋਈ ਹੈ। ਤਾਂ ਰਾਮ ਰਹੀਮ ਨੂੰ ਵੱਡੀ ਰਾਹਤ ਮਿਲੀ ਹੈ। ਦੱਸਦੀ ਹੈ ਕਿ ਇੱਕ ਵਾਰ ਫਿਰ ਤੋਂ ਪੈਰੋਲ ਤੇ ਬਾਹਰ ਆਏ ਨੇ ਡੇਰਾ ਮੁਖੀ ਰਾਮ ਰਹੀਮ। ਤਾਂ ਉੱਥੇ ਹੀ ਇਸ ਵਾਰ ਸਿੱਧੇ ਜਿਹੜੇ ਆ ਉਹ ਸਿਰਸਾ ਜਾਣਗੇ, ਤਾਂ ਸਿਰਸਾ ਡੇਰੇ ਵਿੱਚ ਰਹਿਣਗੇ ਰਾਮ ਰਹੀਮ। 7 ਸਾਲ ਬਾਅਦ ਸਿਰਸਾ ਵਿੱਚ ਰਹਿਣਗੇ ਰਾਮ ਰਹੀਮ, ਜਿੱਥੇ 2017 ਵਿੱਚ ਉਹਨਾਂ ਨੂੰ ਜਿਹੜਾ ਕਿ ਸਜ਼ਾ ਸੁਣਾਈ ਜਾਂਦੀ ਹੈ ਰੇਪ ਦੇ ਮਾਮਲੇ ਵਿੱਚ ਅਤੇ ਕਤਲ ਦੇ ਮਾਮਲੇ ਵਿੱਚ, ਤਾਂ ਉਸ ਤੋਂ ਬਾਅਦ ਕਰੀਬ 7 ਸਾਲ ਬਾਅਦ ਸਰਸਾ ਡੇਰੇ ਵਿੱਚ ਜਾਣਗੇ ਰਾਮ ਰਹੀਮ। ਤਾਂ ਇੱਕ ਮਹੀਨੇ ਦੇ ਕਰੀਬ ਜਿਹੜੀ ਆ ਪਰੋਲ ਦਿੱਤੀ ਗਈ ਹੈ। ਤੇ ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਆ ਕਿ 7 ਸਾਲ ਬਾਅਦ, 2017 ਤੋਂ ਬਾਅਦ ਹੁਣ ਜਿਹੜਾ ਸਿਰਸਾ ਡੇਰਾ ਮੁਖੀ ਨੇ ਰਾਮ ਰਹੀਮ, ਉਹ ਸਰਸਾ 'ਚ ਜਿਹੜਾ ਡੇਰਾ ਬਣਿਆ ਹੋਇਆ ਉਹ ਉੱਥੇ ਰਹਿਣਗੇ। ਤਾਂ 10 ਦਿਨ ਜਿਹੜੇ ਆ, ਪਹਿਲੇ 10 ਦਿਨ ਸਰਸਾ 'ਚ ਰਹਿਣਗੇ ਤੇ 20 ਦਿਨ ਆ ਜਿਹੜੇ ਬਾਗਪਤ 'ਚ ਰਹਿਣਗੇ। ਤਾਂ ਪਹਿਲਾਂ ਜਦੋਂ ਪੈਰੋਲ ਮਿਲਦੀ ਸੀ ਤਾਂ ਬਾਗਪਤ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ ਸੀ, ਪਰ ਇਸ ਵਾਰ ਸਰਸਾ 'ਚ ਰਹਿਣਗੇ ਡੇਰਾ ਮੁਖੀ। ਤੇ ਉੱਥੇ ਹੀ ਕੜੀ ਸੁਰੱਖਿਆ ਵਿੱਚੋਂ ਜੇਲ੍ਹ 'ਚੋਂ ਬਾਹਰ ਆਏ ਨੇ ਸਿਰਸਾ ਮੁਖੀ ਰਾਮ ਰਹੀਮ। ਤਾਂ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੀ ਹੈ। ਅਤੇ 2017 ਵਿੱਚ ਉਹ ਸਮਾਂ ਵੀ ਅਸੀਂ ਦੇਖਿਆ ਸੀ ਕਿ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਮਾਹੌਲ ਖਰਾਬ ਹੋ ਜਾਂਦਾ ਹੈ ਅਤੇ ਮਾਹੌਲ ਭੜਕਣ ਕਾਰਨ 2 ਤੋਂ 3 ਦਿਨ ਜਿਹੜਾ ਹਫਤਾ ਇੱਕ ਇੰਟਰਨੈਟ ਤੱਕ ਬੰਦ ਕੀਤਾ ਜਾਂਦਾ ਹੈ ਤੇ ਕਰਫਿਊ ਵਰਗਾ ਮਾਹੌਲ ਰਹਿੰਦਾ ਹੈ। ਅਤੇ ਉਹ ਸਭ ਕੁਝ ਦੇਖਿਆ ਤੇ ਉਸ ਤੋਂ ਬਾਅਦ ਪੈਰੋਲ ਤੇ ਪੈਰੋਲ ਹੈ ਜਿਹੜੀ ਸਿਰਸਾ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਡੇਰਾ ਸਿਰਸਾ ਮੁਖੀ ਨਾਲ ਜੁੜੀ ਹੋਈ ਹੈ। ਤਾਂ ਰਾਮ ਰਹੀਮ ਨੂੰ ਵੱਡੀ ਰਾਹਤ ਮਿਲੀ ਹੈ। ਦੱਸਦੀ ਹੈ ਕਿ ਇੱਕ ਵਾਰ ਫਿਰ ਤੋਂ ਪੈਰੋਲ ਤੇ ਬਾਹਰ ਆਏ ਨੇ ਡੇਰਾ ਮੁਖੀ ਰਾਮ ਰਹੀਮ। ਤਾਂ ਉੱਥੇ ਹੀ ਇਸ ਵਾਰ ਸਿੱਧੇ ਜਿਹੜੇ ਆ ਉਹ ਸਿਰਸਾ ਜਾਣਗੇ, ਤਾਂ ਸਿਰਸਾ ਡੇਰੇ ਵਿੱਚ ਰਹਿਣਗੇ ਰਾਮ ਰਹੀਮ। 7 ਸਾਲ ਬਾਅਦ ਸਿਰਸਾ ਵਿੱਚ ਰਹਿਣਗੇ ਰਾਮ ਰਹੀਮ, ਜਿੱਥੇ 2017 ਵਿੱਚ ਉਹਨਾਂ ਨੂੰ ਜਿਹੜਾ ਕਿ ਸਜ਼ਾ ਸੁਣਾਈ ਜਾਂਦੀ ਹੈ ਰੇਪ ਦੇ ਮਾਮਲੇ ਵਿੱਚ ਅਤੇ ਕਤਲ ਦੇ ਮਾਮਲੇ ਵਿੱਚ, ਤਾਂ ਉਸ ਤੋਂ ਬਾਅਦ ਕਰੀਬ 7 ਸਾਲ ਬਾਅਦ ਸਰਸਾ ਡੇਰੇ ਵਿੱਚ ਜਾਣਗੇ ਰਾਮ ਰਹੀਮ। ਤਾਂ ਇੱਕ ਮਹੀਨੇ ਦੇ ਕਰੀਬ ਜਿਹੜੀ ਆ ਪਰੋਲ ਦਿੱਤੀ ਗਈ ਹੈ। ਤੇ ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਆ ਕਿ 7 ਸਾਲ ਬਾਅਦ, 2017 ਤੋਂ ਬਾਅਦ ਹੁਣ ਜਿਹੜਾ ਸਿਰਸਾ ਡੇਰਾ ਮੁਖੀ ਨੇ ਰਾਮ ਰਹੀਮ, ਉਹ ਸਰਸਾ 'ਚ ਜਿਹੜਾ ਡੇਰਾ ਬਣਿਆ ਹੋਇਆ ਉਹ ਉੱਥੇ ਰਹਿਣਗੇ। ਤਾਂ 10 ਦਿਨ ਜਿਹੜੇ ਆ, ਪਹਿਲੇ 10 ਦਿਨ ਸਰਸਾ 'ਚ ਰਹਿਣਗੇ ਤੇ 20 ਦਿਨ ਆ ਜਿਹੜੇ ਬਾਗਪਤ 'ਚ ਰਹਿਣਗੇ। ਤਾਂ ਪਹਿਲਾਂ ਜਦੋਂ ਪੈਰੋਲ ਮਿਲਦੀ ਸੀ ਤਾਂ ਬਾਗਪਤ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ ਸੀ, ਪਰ ਇਸ ਵਾਰ ਸਰਸਾ 'ਚ ਰਹਿਣਗੇ ਡੇਰਾ ਮੁਖੀ। ਤੇ ਉੱਥੇ ਹੀ ਕੜੀ ਸੁਰੱਖਿਆ ਵਿੱਚੋਂ ਜੇਲ੍ਹ 'ਚੋਂ ਬਾਹਰ ਆਏ ਨੇ ਸਿਰਸਾ ਮੁਖੀ ਰਾਮ ਰਹੀਮ। ਤਾਂ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੀ ਹੈ। ਅਤੇ 2017 ਵਿੱਚ ਉਹ ਸਮਾਂ ਵੀ ਅਸੀਂ ਦੇਖਿਆ ਸੀ ਕਿ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਮਾਹੌਲ ਖਰਾਬ ਹੋ ਜਾਂਦਾ ਹੈ ਅਤੇ ਮਾਹੌਲ ਭੜਕਣ ਕਾਰਨ 2 ਤੋਂ 3 ਦਿਨ ਜਿਹੜਾ ਹਫਤਾ ਇੱਕ ਇੰਟਰਨੈਟ ਤੱਕ ਬੰਦ ਕੀਤਾ ਜਾਂਦਾ ਹੈ ਤੇ ਕਰਫਿਊ ਵਰਗਾ ਮਾਹੌਲ ਰਹਿੰਦਾ ਹੈ। ਅਤੇ ਉਹ ਸਭ ਕੁਝ ਦੇਖਿਆ ਤੇ ਉਸ ਤੋਂ ਬਾਅਦ ਪੈਰੋਲ ਤੇ ਪੈਰੋਲ ਹੈ ਜਿਹੜੀ।